ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਗੱਲ ਕਰਾਂਗੇ ਭਗਤ ਧੰਨੇ ਦੀ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਧੰਨੇ ਨੇ ਪੱਥਰ ਵਿੱਚੋਂ ਰੱਬ ਪਾਇਆ ਸੀ। ਹਾਲਾਂਕਿ ਧੰਨੇ ਦੇ ਨਾਂ ਤੇ ਫਿਲਮਾਂ ਵੀ ਬਣ ਚੁੱਕੀਆਂ ਨੇ, ਧੰਨੇ ਦੇ ਨਾਂ ਤੇ ਬਹੁਤ ਸਾਰੀਆਂ ਕਿਤਾਬਾਂ ਵੀ ਛਪ ਚੁੱਕੀਆਂ ਨੇ ਤੇ ਹੱਦ ਨਾਲੋਂ ਜ਼ਿਆਦਾ ਲੋਕਾਂ ਦਾ ਮੰਨਣਾ ਹੈ, ਕਹਿਣਾ ਹੈ ਕਿ ਧੰਨੇ ਨੇ ਪੱਥਰ ਵਿੱਚੋਂ ਰੱਬ ਪਾਇਆ ਸੀ। ਦਰਅਸਲ ਗੱਲ ਇਹ ਹੈ ਕਿ ਧੰਨੇ ਨੇ ਪੱਥਰ ਵਿੱਚੋਂ ਨਹੀਂ, ਬਲਕਿ ਆਪਣੇ ਭੋਲੇਪਨ ਕਰਕੇ ਰੱਬ ਪਾਇਆ ਸੀ, ਕਿਉਂਕਿ ਧੰਨੇ ਦੀ ਭਗਤੀ ਵਿੱਚ, ਧੰਨੇ ਦੇ ਪਿਆਰ ਵਿੱਚ ਨਾ ਕੋਈ ਕਪਟ ਸੀ, ਨਾ ਧੋਖਾ ਸੀ, ਨਾ ਫਰੇਬ ਸੀ, ਨਾ ਕੋਈ ਚਲਾਕੀ ਸੀ। ਇਸ ਕਰਕੇ ਰੱਬ ਨੇ ਉਹਨੂੰ ਦਰਸ਼ਨ ਦਿੱਤੇ ਸੀ ਉਹਦੇ ਭੋਲੇਪਨ ਕਰਕੇ, ਨਾ ਕਿ ਪੱਥਰ ਕਰਕੇ। ਹਾਲਾਂਕਿ ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਕਿਉਂਕਿ ਮੈਂ ਤੁਹਾਨੂੰ ਸੱਚਾਈ ਦੱਸ ਰਿਹਾ ਹਾਂ, ਤੁਹਾਨੂੰ ਪੂਰਾ ਪ੍ਰਮਾਣ ਦਵਾਂਗਾ ਕਿ ਧੰਨੇ ਨੇ ਪੱਥਰ ਵਿੱਚੋਂ ਨਹੀਂ, ਬਲਕਿ ਭੋਲੇਪਨ ਵਿੱਚ ਰੱਬ ਪਾਇਆ ਸੀ। ਹਾਲਾਂਕਿ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਵੀ ਇਹਦਾ ਜ਼ਿਕਰ ਕੀਤਾ ਹੈ। ਧੰਨੇ ਦੀ ਭਗਤੀ ਬਾਰੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਜ਼ਿਕਰ ਕੀਤਾ ਹੈ। ਜਿਵੇਂ ਕਿ ਮੈਂ ਤੁਹਾਨੂੰ ਵਾਰ ਸੁਣਾ ਦਿੰਦਾ ਹਾਂ। ਬ੍ਰਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੇ। ਜਿਹੜਾ ਬ੍ਰਾਹਮਣ ਸੀ, ਉਹ ਦੇਵਤਿਆਂ ਦੀ ਪੂਜਾ ਕਰਦਾ ਸੀ, ਪੱਥਰਾਂ ਦੀ ਪੂਜਾ ਕਰਦਾ ਸੀ। ਉਹਦੇ ਕੋਲ ਇੱਕ ਸ਼ਾਲੀਗ੍ਰਾਮ ਦਾ ਪੱਥਰ ਸੀ। ਕਹਿੰਦੇ ਨੇ ਸ਼ਾਲੀਗ੍ਰਾਮ ਦੇ ਪੱਥਰ ਨੂੰ ਭਗਵਾਨ ਵਿਸ਼ਨੂੰ ਦਾ ਸਰੂਪ ਮੰਨਿਆ ਗਿਆ ਹੈ ਤੇ ਉਹ ਪੂਜਾ ਕਰਦਾ ਹੁੰਦਾ ਸੀ ਤੇ ਉੱਥੇ ਧੰਨਾ ਗਊਆਂ ਚਰਾਉਣ ਵਾਸਤੇ ਵਾਸਤੇ ਆਉਂਦਾ ਹੁੰਦਾ ਸੀ। ਬ੍ਰਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੇ, ਧੰਨੇ ਡਿਠਾ ਚਲਿਤ ਇਹੋ, ਪੁੱਛੇ ਬ੍ਰਾਹਮਣ ਆਖ ਸੁਣਾਵੇ। ਜਦੋਂ ਉਹ ਬ੍ਰਾਹਮਣ ਉਸ ਪੱਥਰ ਦੀ, ਉਸ ਠਾਕੁਰ ਦੀ ਪੂਜਾ ਕਰਦਾ ਹੁੰਦਾ ਸੀ ਤਾਂ ਧੰਨੇ ਨੇ ਸਭ ਕੁਝ ਵੇਖ ਲਿਆ। ਉਹਨੇ ਪੁੱਛਿਆ ਕਿ ਦਾਦਾ ਜੀ, ਇੱਥੇ ਸ਼ਬਦ ਧੰਨੇ ਨੇ ਦਾਦਾ ਜੀ ਵਰਤਿਆ, ਦਾਦਾ ਜੀ ਆਪ ਜੀ ਇਹ ਕੀ ਕਰਦੇ ਪਏ ਹੋ? ਪੁੱਛੇ ਬ੍ਰਾਹਮਣ ਆਖ ਸੁਣਾਵੇ, ਠਾਕੁਰ ਦੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ। ਤਾਂ ਉਹ ਕਹਿਣ ਲੱਗਾ ਕਿ ਮੈਂ ਠਾਕੁਰਾਂ ਦੀ ਸੇਵਾ ਕਰਦਾ ਪਿਆ ਵਾਂ, ਅਗਰਬੱਤੀ ਕਰ ਰਿਹਾ ਸੀ, ਨਵਾ ਧਵਾ ਕੇ ਪੂਜਾ ਕਰ ਰਿਹਾ ਸੀ, ਆਰਤੀ ਕਰ ਰਿਹਾ ਸੀ ਤੇ ਇਹਦੇ ਨਾਲ ਮਨ ਇੱਛਾ ਫਲ ਮਿਲਦਾ ਹੈ। ਜੇ ਠਾਕੁਰ ਖੁਸ਼ ਹੋ ਜਾਵੇ ਤਾਂ ਮਨ ਇੱਛਾ ਫਲ ਮਿਲਦਾ ਹੈ।
ਧੰਨਾ ਕਰਦਾ ਜੋਦੜੀ ਮੈਂ ਭੇ ਦੇ ਇੱਕ ਜੇ ਤੁਧ ਭਾਵੇ। ਜੋਦੜੀ ਦਾ ਅਰਥ ਹੈ ਮਿੰਨਤਾਂ ਕਰਨੀਆਂ, ਹੱਥ ਜੋੜਨਾ। ਜਦੋਂ ਧੰਨੇ ਨੇ ਸੁਣਿਆ ਕਿ ਕਿ ਇਹ ਸਾਰੇ ਠਾਕੁਰ ਖੁਸ਼ ਹੋ ਜਾਵੇ ਤਾਂ ਸਾਰੇ ਕੰਮ ਕਰ ਦਿੰਦਾ ਹੈ, ਤਾਂ ਧੰਨੇ ਦੇ ਮਨ ਵਿੱਚ ਆਇਆ ਕਿ ਮੇਰਾ ਕੰਮ ਬਹੁਤ ਹੈ, ਮੇਰੇ ਖੇਤਾਂ ਵਿੱਚ ਬਹੁਤ ਕੰਮ ਹੈ, ਮੇਰੇ ਘਰੇ ਵੀ ਬਹੁਤ ਕੰਮ ਹੈ, ਕਿਉਂ ਨਾ ਮੈਂ ਇਸ ਪੰਡਤ ਕੋਲੋਂ, ਇਸ ਬ੍ਰਾਹਮਣ ਕੋਲੋਂ ਠਾਕੁਰ ਹੀ ਮੰਗ ਲਵਾਂ। ਤਾਂ ਉਹ ਠਾਕੁਰ ਨੂੰ ਕਹਿਣ ਲੱਗਾ ਕਿ ਇਹ ਮੈਨੂੰ ਦੇ ਦੇ। ਪੱਥਰ ਏਕਲ ਭੇਟ ਕਰ ਦੇ ਧੰਨੇ ਨੂੰ ਗੈਲ ਛਡਾਵੇ। ਗੈਲ ਦਾ ਅਰਥ ਹੈ ਖਹਿੜਾ ਛਡਾਉਣਾ। ਜਦੋਂ ਬ੍ਰਾਹਮਣ ਨੂੰ ਪਤਾ ਲੱਗਿਆ ਕਿ ਹੁਣ ਧੰਨਾ ਪਿੱਛੇ ਪੈ ਗਿਆ, ਹੁਣ ਧੰਨਾ ਪਿੱਛਾ ਨਹੀਂ ਛੱਡਦਾ ਪਿਆ, ਤਾਂ ਉਹਨੇ ਕੀ ਕੀਤਾ, ਬੜੀ ਹੀ ਚਲਾਕੀ ਨਾਲ ਇੱਕ ਦੂਸਰਾ ਪੱਥਰ ਨਾ ਇੱਕ ਕੱਪੜੇ ਵਿੱਚ ਲਪੇਟ ਕੇ ਧੰਨੇ ਨੂੰ ਦੇ ਦਿੱਤਾ ਤੇ ਆਪਣਾ ਖਹਿੜਾ ਛਡਾ ਲਿਆ। ਠਾਕੁਰ ਕੋ ਨਵਾਲ ਕੇ ਸ਼ਾਹੀ ਰੋਟੀ ਲੈ ਭੋਗ ਚੜਾਵੇ। ਹੁਣ ਉਹ ਧੰਨਾ ਕੀ ਕਰਦਾ ਹੈ ਕਿ ਘਰੇ ਜਾਂਦਾ ਹੈ, ਆਪ ਇਸ਼ਨਾਨ ਕਰਕੇ ਸਵੇਰੇ, ਤੇ ਫਿਰ ਉਸ ਪੱਥਰ ਨੂੰ, ਉਸ ਠਾਕੁਰ ਨੂੰ ਇਸ਼ਨਾਨ ਕਰਾਉਂਦਾ ਹੈ ਤੇ ਉਹਦੇ ਅੱਗਰ ਜੋ ਵੀ ਧੰਨੇ ਕੋਲ ਰੁੱਸਾ ਮਿੱਸਾ ਸੀ, ਪ੍ਰਸ਼ਾਦੇ ਨਾਲ ਦੋ ਚਾਰ ਪ੍ਰਸ਼ਾਦੇ ਰੱਖਤੇ, ਅਚਾਰ ਰੱਖਤਾ, ਲੱਸੀ ਦਾ ਗਲਾਸ ਰੱਖਤਾ, ਉਹਦੇ ਵਿੱਚ ਜੋ ਕੁਝ ਵੀ ਸੀ ਉਹਨੇ ਬੜੇ ਪ੍ਰੇਮ ਨਾਲ, ਬੜੇ ਪਿਆਰ ਨਾਲ ਅੱਗੇ ਰੱਖ ਦਿੱਤਾ ਤੇ ਕਹਿਣ ਲੱਗਾ ਕਿ ਠਾਕੁਰ ਜੀ ਭੋਗ ਲਾਓ। ਹੱਥ ਜੋੜ ਮਿੰਨਤਾਂ ਕਰੇ, ਪੈਰੀਂ ਪੈ ਪੈ ਬਹੁਤ ਮਨਾਵੇ। ਹੁਣ ਉਹ ਪੱਥਰ ਸੀ, ਉਹਨੇ ਬੋਲਣਾ ਕਿੱਥੋਂ ਸੀ? ਉਹ ਧੰਨਾ ਵਿਚਾਰਾ ਕਦੇ ਹੱਥ ਜੋੜੇ, ਕਦੀ ਡੰਡੋਤ ਕਰੇ, ਕਦੀ ਕੁਛ ਕਰੇ, ਕਦੀ ਕੁਛ ਕਰੇ, ਬੜੀਆਂ ਮਿੰਨਤਾਂ ਕੀਤੀਆਂ, ਪਰ ਪੱਥਰ ਨਾ ਬੋਲਿਆ, ਪੱਥਰ ਟਸ ਤੋਂ ਮਸ ਨਾ ਹੋਇਆ। ਤੇ ਹਉ ਵੀ ਮੂੰਹ ਨਾ ਜੂਠਾ ਲੱਸਾ, ਹਉ ਵੀ ਮੂੰਹ ਨਾ ਜੂਠਾ ਲੱਸਾ, ਜੇ ਤੂੰ ਰੂਠਾ ਮੈਂ ਕਿਹ ਨਾ ਸੁਖਾਵੇ। ਉਹ ਕਹਿੰਦਾ ਕਿ ਜਦੋਂ ਤੱਕ ਤੂੰ ਭੋਜਨ ਨਹੀਂ ਕਰੇਗਾ, ਧੰਨਾ ਕਹਿੰਦਾ, ਉਦੋਂ ਤੱਕ ਮੈਂ ਵੀ ਭੋਜਨ ਨਹੀਂ ਕਰਾਂਗਾ, ਮੈਂ ਭੁੱਖਾ ਹੀ ਮਰ ਜਾਵਾਂਗਾ, ਪਰ ਜਿੰਨਾ ਤੱਕ ਤੂੰ ਰੋਟੀ ਨਹੀਂ ਖਾਏਗਾ, ਮੈਂ ਵੀ ਰੋਟੀ ਨਹੀਂ ਖਾਵਾਂਗਾ। ਸਾਈਂ ਪ੍ਰਤੱਖ ਹੋਏ, ਰੋਟੀ ਖਾਏ ਸ਼ਾਹੇ ਮੋਹੇ ਲਾਵੇ। ਹੁਣ ਜੋ ਰੱਬ ਸੀ, ਪ੍ਰਮਾਤਮਾ ਸੀ, ਉਹ ਖੁਸ਼ ਹੋ ਗਿਆ ਉਹਦੇ ਭੋਲੇਪਨ ਤੇ, ਵੀ ਇਹ ਜੋ ਇਹਦਾ ਜੋ ਬਾਲਪਨ ਸੀ ਨਾ, ਬਾਲਪਨ ਵਿੱਚ ਧੰਨਾ ਜਿਵੇਂ ਇੱਕ ਛੋਟਾ ਜਿਹਾ ਬਾਲਕ ਜਿੱਦ ਕਰਦਾ ਹੈ, ਉਵੇਂ ਧੰਨਾ ਵੀ ਜਿੱਦ ਕਰਦਾ ਪਿਆ ਸੀ, ਪਰ ਇਹਦੀ ਭਗਤੀ ਵਿੱਚ ਉਹ ਛਲ ਨਹੀਂ ਸੀ, ਚਲਾਕੀ ਨਹੀਂ ਸੀ। ਉਹ ਕਹਿੰਦਾ ਮੈਂ ਭੁੱਖਾ ਹੀ ਮਰ ਜਾਊਂਗਾ, ਪਰ ਤੈਨੂੰ ਆਉਣਾ ਹੀ ਪੈਣਾ। ਤਾਂ ਫਿਰ ਉਹ ਜਿਹੜੇ ਸੀ ਰੱਬ ਭਗਵਾਨ, ਉਹ ਪ੍ਰਤੱਖ ਹੋ ਗਿਆ, ਪ੍ਰਤੱਖ ਦਰਸ਼ਨ ਦਿੱਤੇ।
ਤੇ ਉਹਨਾਂ ਨੇ ਜੇ ਉਸੀ ਲੱਸੀ ਦਾ ਗਲਾਸ ਪੀਤਾ, ਪ੍ਰਸ਼ਾਦਾ ਖਾਧਾ ਤੇ ਧੰਨੇ ਨੂੰ ਨੀਂਦ ਆ ਗਈ ਸੀ, ਕਿਉਂਕਿ ਧੰਨਾ ਤਾਂ ਭੁੱਖਾ ਸੀ, ਉਹ ਨੀਂਦ ਵਿੱਚ ਸੌ ਗਿਆ ਸੀ, ਉਹਨੂੰ ਨੀਂਦ ਆ ਗਈ ਸੀ। ਪਰ ਉਹਨੂੰ ਭਗਵਾਨ ਨੇ ਜਗਾਇਆ, ਕਹਿੰਦੇ ਉੱਠ ਭਗਤਾ, ਤੂੰ ਪ੍ਰਸ਼ਾਦਾ ਛਕ, ਮੈਂ ਤਾਂ ਛਕ ਲਿਆ। ਵੀ ਅੰਨ ਨੂੰ ਜਾਇਆ ਨਹੀਂ ਜਾਣ ਦੇਈਦਾ, ਅੰਨ ਦੀ ਬੇਅਦਬੀ ਨਹੀਂ ਕਰੀਦੀ, ਪ੍ਰਸ਼ਾਦਾ ਛਕੋ, ਮੈਂ ਤਾਂ ਪ੍ਰਸ਼ਾਦਾ ਛਕ ਲਿਆ ਹੈ। ਪਰ ਅਗਲੀ ਤੁਕ ਵਿੱਚ ਭਾਈ ਸਾਹਿਬ ਕਹਿੰਦੇ ਨੇ, ਭੋਲਾ ਭਾਉ ਗੋਬਿੰਦ ਮਿਲਾਵੇ। ਦੇਖਿਆ, ਇੱਥੇ ਭਾਈ ਸਾਹਿਬ ਨੇ ਭੋਲੇਪਨ ਦਾ ਜ਼ਿਕਰ ਕੀਤਾ, ਪੱਥਰ ਦਾ ਜ਼ਿਕਰ ਹੀ ਨਹੀਂ ਕੀਤਾ ਭਾਈ ਸਾਹਿਬ ਨੇ, ਕਿਉਂਕਿ ਧੰਨੇ ਨੂੰ ਜੋ ਰੱਬ ਮਿਲਿਆ ਸੀ, ਧੰਨੇ ਦੇ ਭੋਲੇਪਨ ਵਿੱਚ ਮਿਲਿਆ ਸੀ। ਧੰਨੇ ਨੂੰ ਜੋ ਰੱਬ ਪੱਥਰ ਵਿੱਚੋਂ ਨਹੀਂ ਮਿਲਿਆ ਸੀ। ਚਲੋ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੇ ਧੰਨੇ ਨੂੰ ਪੱਥਰ ਵਿੱਚ ਰੱਬ ਮਿਲਿਆ ਸੀ, ਤਾਂ ਉਸ ਤੋਂ ਪਹਿਲਾਂ ਉਹ ਜਿਹੜਾ ਬ੍ਰਾਹਮਣ ਸੀ ਜਿਹਨੇ ਪੱਥਰ ਦਿੱਤਾ ਸੀ ਧੰਨੇ ਨੂੰ, ਉਹਨੂੰ ਪਤਾ ਕਿੰਨੇ ਸਾਲ ਹੋ ਗਏ ਸੀ ਪੂਜਾ ਕਰਦੇ ਨੂੰ, ਫਿਰ ਉਹਨੂੰ ਕਿਉਂ ਨਹੀਂ ਦਰਸ਼ਨ ਹੋਏ? ਜੇਕਰ ਪੱਥਰਾਂ ਦੀ ਪੂਜਾ ਰੱਬ ਮਿਲਦਾ ਹੁੰਦਾ ਤੇ ਉਹ ਪੰਡਤ ਨੂੰ ਤਾਂ ਆਪਣੀ ਪੰਦਰਾਂ ਵੀਹ ਸਾਲ, ਪਤਾ ਪੱਚੀ ਸਾਲ, ਪਤਾ ਕਿੰਨੀ ਉਮਰ ਹੋ ਗਈ ਸੀ ਪੂਜਾ ਕਰਦੇ ਨੂੰ। ਫਿਰ ਮੇਰਾ ਸਵਾਲ ਇਹ ਹੈ ਕਿ ਫਿਰ ਉਸ ਪੰਡਤ ਨੂੰ ਰੱਬ ਕਿਉਂ ਨਹੀਂ ਮਿਲਿਆ? ਕਿਉਂਕਿ ਪੱਥਰਾਂ ਵਿੱਚ ਰੱਬ ਨਹੀਂ ਮਿਲਦਾ, ਭਗਵਾਨ ਮਿਲਦਾ ਹੈ ਭੋਲੇਪਨ ਵਿੱਚ, ਜਿਹਦੇ ਵਿੱਚ ਕੋਈ ਕਪਟ ਨਾ ਹੋਵੇ, ਜਿਹਦੇ ਵਿੱਚ ਕੋਈ ਚਲਾਕੀ ਨਾ ਹੋਵੇ, ਜਿਹਦੇ ਅੰਦਰ ਸਿਰਫ ਰੱਬ ਦਾ ਨਾਮ ਹੀ ਚੱਲਦਾ ਹੋਵੇ, ਉਹਨੂੰ ਹੀ ਰੱਬ ਮਿਲਦਾ ਹੈ। ਹੁਣ ਜਦੋਂ ਧੰਨੇ ਦੇ ਰੱਬ ਕੰਮ ਕਰਨ ਲੱਗ ਪਿਆ, ਖੇਤ ਖੇਤਾਂ ਵਾਹੁਣ ਲੱਗ ਪਿਆ, ਪਾਣੀ ਦੇਣ ਲੱਗ ਪਿਆ, ਤਾਂ ਉਹ ਪੰਡਿਤ ਦੁਬਾਰਾ ਫਿਰ ਗਿਆ ਸੀ ਵੇਖਣ ਵਾਸਤੇ। ਉਹਨੇ ਪੁੱਛਿਆ ਕਿ ਕਿੱਥੇ ਆ ਉਹ ਰੱਬ? ਤੇ ਧੰਨਾ ਕਹਿੰਦਾ ਉਹ ਸਾਹਮਣੇ ਖਲ ਵਾਹ ਰਿਹਾ, ਖੇਤ ਵਾਹ ਰਿਹਾ, ਖੇਤਾਂ ਨੂੰ ਪਾਣੀ ਦੇ ਰਿਹਾ। ਉਹ ਕਹਿੰਦਾ ਮੈਨੂੰ ਤਾਂ ਦਿਖਾਈ ਨਹੀਂ ਦੇ ਰਿਹਾ। ਤੇ ਕਹਿੰਦਾ ਮੈਨੂੰ ਸਾਹਮਣੇ, ਧੰਨਾ ਕਹਿੰਦਾ ਮੈਨੂੰ ਤਾਂ ਸਾਫ਼ ਦਿਖਾਈ ਦੇ ਰਿਹਾ। ਤਾਂ ਉਹਨੇ ਧੰਨੇ ਨੇ ਪ੍ਰਮਾਤਮਾ ਕਿਹਾ ਕਿ ਪ੍ਰਮਾਤਮਾ ਜੀ, ਇਹਨਾਂ ਨੂੰ ਵੀ ਦਰਸ਼ਨ ਦਿਓ। ਤਾਂ ਪ੍ਰਮਾਤਮਾ ਕਹਿਣ ਲੱਗਾ ਕਿ ਧੰਨਿਆ, ਇਹ ਚਲਾਕ ਬੰਦਾ, ਇਹਨੇ ਤੈਨੂੰ ਪੱਥਰ ਦੇਤਾ ਸੀ, ਜਦ ਕਿ ਪੱਥਰਾਂ ਵਿੱਚ ਮੇਰਾ ਵਾਸਾ ਹੀ ਨਹੀਂ ਹੈਗਾ। ਇਹ ਚਲਾਕ ਹੈ, ਇਹਨੂੰ ਦਰਸ਼ਨ ਨਹੀਂ ਦੇਣੇ, ਇਹ ਤੇਰੇ ਨਾਲ ਚਲਾਕੀ ਖੇਡ ਖੇਲ ਗਿਆ ਸੀ ਤੇ ਚਲਾਕ ਬੰਦਿਆਂ ਨੂੰ ਮੈਂ ਦਰਸ਼ਨ ਨਹੀਂ ਦੇ ਸਕਦਾ। ਇਸ ਕਰਕੇ ਧੰਨੇ ਦੇ ਕਹਿਣ ਤੇ ਫਿਰ ਜਦੋਂ ਧੰਨੇ ਨੇ ਕਾਫੀ ਕਿਹਾ, ਹੱਥ ਜੋੜੇ, ਫਿਰ ਕਿਤੇ ਜਾ ਕੇ ਰੱਬ ਨੇ ਉਸ ਨੂੰ ਦਰਸ਼ਨ ਦਿੱਤੇ ਸੀ। ਫਿਰ ਜਾ ਕੇ ਉਹਨੇ ਆਪਣੀ ਗਲਤੀ ਦੀ ਮਾਫੀ ਮੰਗੀ ਸੀ। ਇਸ ਲਈ ਮੈਂ ਕਹਿੰਦਾ ਵਾਂ ਕਿ ਪੱਥਰ ਵਿੱਚੋਂ ਧੰਨੇ ਨੇ ਰੱਬ ਨਹੀਂ ਪਾਇਆ ਸੀ, ਧੰਨੇ ਨੇ ਜੋ ਰੱਬ ਪਾਇਆ ਸੀ ਉਹ ਭੋਲੇਪਨ ਵਿੱਚ ਪਾਇਆ ਸੀ। ਧੰਨੇ ਦੇ ਭਗਤੀ ਵਿੱਚ ਕਪਟ ਨਹੀਂ ਸੀ, ਧੋਖਾ ਨਹੀਂ ਸੀ, ਫਰੇਬ ਨਹੀਂ ਸੀ, ਉਹਦੇ ਅੰਦਰ ਰੱਬ ਦਾ ਨਾਮ ਚੱਲਦਾ ਪਿਆ ਸੀ। ਇਸ ਕਰਕੇ ਧੰਨੇ ਨੂੰ ਪੱਥਰ ਵਿੱਚੋਂ ਨਹੀਂ ਬਲਕਿ ਭੋਲੇਪਨ ਵਿੱਚ ਰੱਬ ਮਿਲਿਆ ਸੀ। ਹਾਂ, ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।